ਫਿਲੌਰ ਨਵਾਂ ਸ਼ਹਿਰ ਰੋਡ ਤੇ ਟਰੈਫਿਕ ਨਾਕਾ ਬਣਿਆ ਸਿੱਖਿਆ ਦਾ ਮੰਚ, ਉੱਲੜ ਬਾਜ਼ੀ ਦੀ ਕੀਮਤ ਜਦੋਂ ਭਰਨੀ ਪਈ ਜੇਬੋਂ। ਫਿਲੌਰ ਤੋਂ ਨਵਾਂ ਸ਼ਹਿਰ ਰੋਡ ਉੱਤੇ ਨਗਰ ਨੇੜੇ ਟਰੈਫਿਕ ਪੁਲਿਸ ਵੱਲੋਂ ਕੀਤੀ ਗਈ ਨਾਕਾਬੰਦੀ। ਐਸਐਸਪੀ ਜਲੰਧਰ ਦੇ ਸਖਤ ਹੁਕਮਾਂ ਤਹਿਤ ਇਹ ਮੁਹਿੰਮ ਚਲਾਈ ਗਈ। ਟਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਲੋਕ, ਜੋ ਬਿਨਾਂ ਨੰਬਰ ਪਲੇਟਾਂ ਵਾਲੀਆਂ ਜਾਂ ਬਿਨਾਂ ਪੇਪਰਾਂ ਵਾਲੀਆਂ ਬਾਈਕਾਂ ਤੇ ਘੁੰਮ ਰਹੇ ਸਨ, ਉਹਨਾਂ ਨੂੰ ਸਾਈਡ ਤੇ ਲਾ ਕੇ ਚਲਾਨ ਕੱਟੇ ਗਏ। ਬਹੁਤੇ ਲੋਕ ਅਜਿਹੇ ਵੀ ਸਨ ਜੋ ਉੱਲੜਬਾਜ਼ੀ ਕਰਦੇ ਹੋਏ ਪੁਲਿਸ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਨਾਕੇ ਦੀ ਸਖਤੀ ਸਾਹਮਣੇ ਉਹ ਵੀ ਥੰਮ ਗਏ। ਕਈਆਂ ਦੀਆਂ ਬਾਈਕਾਂ ਤੇ ਨੰਬਰ ਪਲੇਟ ਤੱਕ ਨਹੀਂ ਸੀ। ਕੁਝ ਨੂੰ ਪਤਾ ਵੀ ਨਹੀਂ ਸੀ ਕਿ ਪੱਕੇ ਕਾਗਜ਼ਾਤ ਕਿੰਨੇ ਜ਼ਰੂਰੀ ਨੇ। ਜਦ ਚਲਾਨ ਹੱਥ 'ਚ ਆਇਆ, ਤਾੜੀ ਸਿਰ ਤੇ ਪਈ। ਇਹ ਕਾਰਵਾਈ ਨਾ ਸਿਰਫ ਸਜ਼ਾ ਸੀ, ਸਗੋਂ ਇੱਕ ਚੇਤਾਵਨੀ ਵੀ ਕਿ ਹੁਣ ਸਮਾਂ ਆ ਗਿਆ ਹੈ ਨਿਯਮ ਮੰਨਣ ਦਾ। ਲੋਕਾਂ ਨੂੰ ਆਪਣੇ ਜੀਵਨ ਦੀ ਕੀਮਤ ਸਮਝਣੀ ਪਵੇਗੀ। ਬਿਨਾਂ ਹੌਲੇ ਦੀ ਜ਼ਿੰਦਗੀ ਕਦੇ ਵੀ ਮੁਹੱਈਆ ਨਹੀਂ ਹੋ ਸਕਦੀ। ਅਖੀਰ 'ਚ ਸੁਨੇਹਾ, ਜੇਕਰ ਤੁਸੀਂ ਰੋਡ ਤੇ ਹੋ ਤਾਂ ਕਿਰਪਾ ਕਰਕੇ ਕਾਨੂੰਨ ਦੀ ਪਾਲਣਾ ਕਰੋ। ਇਹ ਤੁਹਾਡੇ ਲਈ ਨਹੀਂ, ਤੁਹਾਡੇ ਪਰਿਵਾਰ ਲਈ ਵੀ ਜ਼ਰੂਰੀ ਹੈ। ਫਿਲੌਰ ਤੋਂ ਰਿਪੋਰਟਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਚੱਲਿਆ ਨਾ ਆਪਾਂ ਇੱਕ, ਤੈਨੂੰ ਪਤਾ ਨੀ ਸਾਲਾ ਲਾਗੇ ਖੜਾ ਵਾ। ਮੈਂ ਮੈਂ ਵੀ ਕਾਹਲੀ ਕੀਤੀ ਦੋ ਮਿੰਟ ਵੇਟ ਕਰਨੀ ਸੀ। ਉਹ ਮੇਰੇ ਦਿਮਾਗ 'ਚੋਂ ਨਿਕਲਿਆ, ਮੈਂ ਚੱਲ ਯਾਦ ਕਰ ਤਾਂ ਉਹ ਆੜੇ ਤਾਂ ਮੈਂ ਵੀ ਮੈਂ ਖਰਾਬ ਹੀ ਕਰਨਾ।
ਕੰਮ ਉਹ ਖਬਰਾਂ ਲੱਗਦੀਆਂ, ਪਤਾ ਚੰਗਾ ਰਹੇਗਾ ਬੋਲੀ ਕਾਲ ਤੋਂ ਹੱਥ
ਇਹ ਇਹ ਕੱਲਾ ਜੇ ਕਿੱਦਾਂ?
ਅੱਜ ਅਸੀਂ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਜਲੰਧਰ ਅਤੇ ਡੀਐਸਪੀ ਟ੍ਰੈਫਿਕ ਦੇ ਹੁਕਮਾਂ ਅਨੁਸਾਰ ਅਸੀਂ ਅੱਜ ਨਾਕਾ ਫਿਲੌਰ ਤੋਂ ਨਵਾਂਸ਼ਹਿਰ ਰੋਡ ਤੇ ਲਾਇਆ। ਸਪੈਸ਼ਲ ਨਾਕਾਬੰਦੀ ਹੋ ਰਹੀ ਹੈ, ਵਹੀਕਲ ਚੈਕਿੰਗ ਕਰ ਰਹੇ ਆ। ਜਿਨ੍ਹਾਂ ਦੇ ਅਧੂਰੇ ਡਾਕੂਮੈਂਟ ਜਾਂ ਹੈਲਮਟ ਜਾਂ ਸੀਟ ਨਹੀਂ ਲਾਈ, ਉਹਨਾਂ ਦੇ ਚਲਾਨ ਕੀਤੇ ਜਾਂਦੇ ਆ। ਟ੍ਰਿਪਲ ਰਾਈਡਿੰਗ ਚਲਾਨ ਕੀਤੇ ਜਾਂਦੇ ਆ, ਵਿਦਆਊਟ ਨੰਬਰ ਪਲੇਟ ਚਲਾਨ ਕੀਤੇ ਜਾਂਦੇ ਆ। ਜਿਹੜੇ ਹੁੱਲੜਬਾਜ਼ੀ ਬੁਲਟ ਮੋਟਰਸਾਈਕਲ ਤੇ ਪਟਾਕੇ ਮਾਰਦੇ ਆ, ਉਹਨਾਂ ਦੇ ਸਪੈਸ਼ਲ ਨਕਤੇ ਨਾਲ ਚਲਾਨ ਕਰਕੇ ਤੇ ਕੋਰਟ ਨੂੰ, ਆਰਟੀ ਸਾਹਿਬ ਨੂੰ ਉਹਨਾਂ ਨੂੰ ਭੇਜੇ ਜਾਂਦੇ ਆ।
ਮੌਕੇ ਤੇ ਵੀ ਚਲਾਨ ਭੁਗਤਾਨੇ ਆ ਜਾਂ ਕਿੱਦਾਂ ਸਰ ਕੋਰਟ ਜਾਂਦੇ ਆ?
ਮੌਕੇ ਤੇ ਜੇ ਪੰਜਾਬ ਸਰਕਾਰ ਨੇ ਈ ਮਸ਼ੀਨ ਦਿੱਤੀਆਂ ਨੇ, ਉਹਦੇ ਤੇ ਵੀ ਈ ਮਸ਼ੀਨ ਤੇ ਨਾਲ ਵੀ ਮੌਕੇ ਤੇ ਫਾਈਨ ਲਿਆ ਜਾਂਦਾ ਜੀ।
ਹੁਣ ਤੱਕ ਕਿੰਨੇ ਚਲਾਨ ਕੱਟ ਚੁੱਕੇ ਸਰ?
ਹੁਣ ਤਾਂ ਦਸ ਤੋਂ ਬਾਰਾਂ ਚਲਾਨ ਕਰ ਚੁੱਕੇ ਜੀ ਅਸੀਂ।
ਕੋਈ ਮੋਟਰਸਾਈਕਲ ਬੌਂਡ ਵੀ ਹੋਇਆ ਕੋਈ?
ਹਜੇ ਤੱਕ ਬੌਂਡ ਨਹੀਂ ਹੋਇਆ ਜੀ। ਜੇ ਟ੍ਰਿਪਲ ਰਾਈਡਿੰਗ ਦੇ, ਨੰਬਰ ਪਲੇਟ ਦੇ ਇਹ ਚਲਾਨ ਕੀਤੇ ਆ, ਸੀਟ ਬੈਲਟਾਂ ਦੇ, ਹੈਲਮਟ ਚਲਾਨ ਕੀਤੇ ਆ।
ਵਾਹਨ ਚਾਲਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਬੰਦੇ ਇੱਥੇ ਚੱਲ?
ਵਾਹਨ ਚਾਲਕ ਇਹੋ ਅਪੀਲ ਹੈ ਜੀ, ਜਦੋਂ ਘਰੋਂ ਨਿਕਲਣਾ ਆਪਣੇ ਬਾਈਕ ਨੂੰ ਜਾਂ ਆਪਣੇ ਵਹੀਕਲ ਨੂੰ ਲੈ ਕੇ, ਆਪਣੇ ਡਾਕੂਮੈਂਟ ਪੂਰੇ ਰੱਖੋ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਤੇ ਆਪਣੀ ਸਿਹਤ ਤੋਂ ਜਾਨ ਦਾ ਖਿਆਲ ਰੱਖੋ।